ਅੰਮ੍ਰਿਤਸਰ ਦੇ ਵਿੱਚ ਲਿਵਿੰਗ ਰਿਲੇਸ਼ਨ ਦੇ ਵਿੱਚ ਇੱਕ ਵਿਆਹੁਤਾ ਨੂੰ ਰਹਿਣਾ ਉਸ ਵੇਲੇ ਮਹਿੰਗਾ ਪੈ ਗਿਆ, ਜਦ ਮੀਰਾ ਵਰਮਾ, ਜੋ ਕਿ ਆਪਣੇ ਬੱਚਿਆਂ ਦੇ ਨਾਲ ਅੰਮ੍ਰਿਤਸਰ ਦੇ ਤਰਨਤਾਰਨ ਰੋਡ ਤੇ ਕਿਰਾਏ ਦੇ ਕਮਰੇ ਦੇ ਵਿੱਚ ਰਹਿ ਰਹੀ ਸੀ, ਤਾਂ ਉਸ ਦੀ ਇੱਕ ਨੌਜਵਾਨ ਦੇ ਨਾਲ ਗੱਲਬਾਤ ਹੋ ਗਈ, ਜਿਸ ਤੋਂ ਬਾਅਦ ਉਹ ਕਾਫੀ ਲੰਮੇ ਸਮੇਂ ਤੋਂ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੀ ਸੀ। ਤਾਂ ਪਿਛਲੇ ਦਿਨ ਹੀ ਉਸ ਦੇ ਆਸ਼ਿਕ ਦੇ ਵੱਲੋਂ ਉਸ ਦਾ ਹਥੌੜਾ ਮਾਰ ਕੇ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਵਿਆਹੁਤਾ ਮੀਰਾ ਸ਼ਰਮਾ ਦੀ ਮੌਤ ਹੋ ਜਾਂਦੀ ਹੈ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇਸ ਮੌਕੇ ਮ੍ਰਿਤਕ ਮੀਰਾ ਵਰਮਾ ਦੇ ਪਤੀ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਯੂਪੀ ਦੇ ਨਾਗਪੁਰ ਦਾ ਰਹਿਣ ਵਾਲਾ ਹੈ, ਅੰਮ੍ਰਿਤਸਰ ਦੇ ਵਿੱਚ ਮਿਹਨਤ ਮਜ਼ਦੂਰੀ ਕਰਦਾ ਹੈ ਅਤੇ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ ਸੀ ਅਤੇ ਉਸਨੇ ਦੱਸਿਆ ਕਿ ਉਸ ਦੀਆਂ ਤਿੰਨ ਲੜਕੀਆਂ ਤੇ ਇੱਕ ਲੜਕਾ ਹੈ। ਦੋ ਲੜਕੀਆਂ ਯੂਪੀ ਦੇ ਵਿੱਚ ਰਹਿੰਦੀਆਂ ਹਨ ਅਤੇ ਇੱਕ ਲੜਕਾ ਤੇ ਲੜਕੀ ਉਸ ਦੇ ਨਾਲ ਰਹਿੰਦੇ ਹਨ। ਉਸਨੇ ਦੱਸਿਆ ਕਿ ਮਿਹਨਤ ਮਜ਼ਦੂਰੀ ਕਰਨ ਦੇ ਲਈ ਉਹ ਕੰਮ ਤੇ ਜਾਂਦਾ ਹੈ ਤੇ ਘਰ ਆ ਕੇ ਵੇਖਿਆ ਤਾਂ ਕਮਰੇ ਨੂੰ ਤਾਲਾ ਵੱਜਾ ਹੋਇਆ ਸੀ ਅਤੇ ਉਸ ਦੇ ਬਾਅਦ ਉਸਨੇ ਆਪਣੀ ਪਤਨੀ ਦੀ ਭਾਲ ਕਰਨੀ ਸ਼ੁਰੂ ਕੀਤੀ, ਪਰ ਪਤਨੀ ਉਸ ਨੂੰ ਕਿਤੇ ਨਾ ਥਿਆਈ, ਜਿਸ ਤੋਂ ਬਾਅਦ ਉਸਨੇ ਕਮਰੇ ਦੇ ਵਿੱਚ ਅਜਿਹਾ ਅੰਜਾਮ ਦੇਖਿਆ।
मनोज कुमार।
हाँ, कहाँ के रहने वाले हो?
मैं नागपुर, नागपुर, महाराष्ट्र।
ये आप वहाँ पर रहते थे?
नहीं, मैं इन्हीं के साथ बहन माना था मैं अपनी, इन्हीं के साथ में रहता था मैं।
तो क्या हुआ है इनके साथ?
मैं दिन में काम पे चले गया था, तो शाम को आया तो घर में ताला लगा हुआ था, तो खोजना चालू किए तो बाद में मिले नहीं। हाँ, तो कोई इन्हीं का जान पहचान वाला कोई बंदा था, बच्चे को ऐसा था, हम उनके कमरे में चले गए तो उनके रात को गए तो ताला लगा हुआ था, तो हम दिन में फिर जाके देख लिए, तो दिन में देखे तो घर में कमरे में लाश गिरा हुआ है, बॉडी गिरी हुई है। उसके बाद हमने जाके थाने में रिपोर्ट लिखवा दिया।
तो इनके साथ कौन रहता था वहाँ पर?
हाँ, मैं रहता था।
आप तो रहते थे?
हाँ।
कत्ल किनकी तरफ से किया गया?
वो जो बंदा भाग गया उसने किया है।
वो इसके साथ रहता था वहाँ पर?
वो नहीं, वो उनका बखरा कमरा था।
अच्छा।
हाँ, बखरे कमरा था उनका, कहीं वो हमारे साथ में नहीं रहता था, उनका वो अलग कमरा था उनका, कहीं और दूसरी जगह।
तो आपके सामने वो उनको मिलने के लिए आता था वहाँ पर?
हम मेरे सामने से नहीं आता था, पर हम चले जाते हैं उसके बाद में आता होगा तो कोई पता नहीं है।
इस लड़की का आशिक था वो?
हमारे सामने नहीं आता था ना, तो हो भी सकता है, हमारे सामने नहीं आया था, तो हम हो ऐसे होगा तभी तो ऐसा किया है।
तो कितने बच्चे हैं इसके?
दो यहाँ पे है, दो गांव में है।
अच्छा, चार बच्चे।
हाँ, चार, तीन लड़के हैं एक लड़का।
तीन लड़का एक लड़का?
नहीं, तीन लड़की एक लड़का।
अच्छा, तो क्या नाम है इसका?
किसका? मीरा वर्मा।
मीरा वर्मा।
हाँ।
ठीक। तो क्या कार्रवाई होनी चाहिए उस नौजवान पर जिसकी तरफ से ये काम किया गया?
क्या पकड़ा जाए।
बच्चे को, छोटे छोटे बच्चे हैं, नहीं करना चाहिए थे अगले ने।
ਉੱਥੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਮੌਕੇ ਤੇ ਲਾਸ਼ ਦਾ ਪੋਸਟਮਾਰਟਮ ਕਰਵਾਉਣ ਦੇ ਲਈ ਭੇਜ ਦਿੱਤਾ ਗਿਆ ਤੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਮੀਰਾ ਵਰਮਾ ਨਾਮ ਦੀ ਔਰਤ ਜੋ ਕਿ ਆਪਣੇ ਪਤੀ ਦੇ ਨਾਲ ਕਿਰਾਏ ਤੇ ਰਹਿ ਰਹੀ ਸੀ, ਤਾਂ ਜਿਸ ਦੀ ਮ੍ਰਿਤਕ ਦੇਹ ਇੱਕ ਕਮਰੇ ਦੇ ਵਿੱਚੋਂ ਮਿਲੀ ਅਤੇ ਉਹਨਾਂ ਦੇ ਵੱਲੋਂ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਕੀ ਨਾਮ?
ASI Jaspreet Singh, Police station B division.
ਹਾਂਜੀ। ਹਾਂਜੀ, ਕੀ ਹੈ ਜੀ ਇਹ?
ਇਹ ਕੱਲ ਮਰਡਰ ਹੋਇਆ ਪਰਸੋਂ ਕੋਈ 4 ਕੁ ਵਜੇ ਤੇ ਕੱਲ ਇਹਦੀ ਇਨਫੋਰਮੇਸ਼ਨ ਮਿਲੀ ਆ ਤੇ ਉਹਦੀ ਜਿਹੜੀ ਡੈੱਡ ਬੋਡੀ ਲਿਆ ਕੇ ਹੁਣ ਪੋਸਟਮਾਰਟਮ ਕਰਾਇਆ ਸਿਵਲ ਹਸਪੀਟਲ।
ਹੂੰ ਹੂੰ ਹੂੰ। ਤਾਂ ਕਾਰਨ ਕੀ ਰਿਹਾ ਜੀ, ਕਿਉਂ ਕਤਲ ਕੀਤਾ ਗਿਆ ਜੀ ਇਹਦਾ?
ਇਹ ਹਜੇ ਜਿਹੜਾ ਦੋਸ਼ੀ ਅਰੈਸਟ ਹੋਊਗਾ, ਉਸ ਤੋਂ ਬਾਅਦ ਪਤਾ ਲੱਗਣਾ।
ਤੇ ਕਿਹਦੀ ਗਈ ਡੈੱਡ ਬੋਡੀ?
ਡੈੱਡ ਬੋਡੀ ਲੇਡੀ ਆ ਮੀਰਾ।
ਹਾਂਜੀ, ਤੇ ਕਿੰਨੇ ਸਾਲ ਦੀ ਉਮਰ ਹੈ ਜੀ?
ਇਹਦੀ ਕੋਈ 35 36 ਸਾਲ ਉਮਰ ਹੈ।
ਕਿੱਥੋਂ ਦੀ ਰਹਿਣ ਵਾਲੀ ਹੈ?
ਇਹ ਰਹਿਣ ਵਾਲੀ ਯੂਪੀ ਦੀ ਰਹਿਣ ਵਾਲੀ।
ਤੇ ਤਾਂ ਇੱਥੇ ਅੰਮ੍ਰਿਤਸਰ ਰਹਿੰਦੇ ਨੇ?
ਹਾਂ, ਕਿਰਾਏ ਦੇ ਮਕਾਨ ਤੇ ਰਹਿ ਰਹੇ ਅੰਮ੍ਰਿਤਸਰ ਮੰਨਾ ਸਿੰਘ ਚੌਂਕ।
ਹੂੰ ਹੂੰ। ਤਾਂ ਮਾਰਿਆ ਕਿਹਦੇ ਵੱਲੋਂ ਗਿਆ?
ਕੋਈ ਮੋਹਨ ਮੋਹਨ ਨਾਂ ਦਾ ਵਿਅਕਤੀ ਆ ਜਿਹਨੇ ਮਾਰਿਆ।
ਇਹਦਾ ਆਸ਼ਿਕ ਸੀ?
ਇਹਦੇ ਬਾਰੇ ਹਜੇ ਜਦੋਂ ਅਰੈਸਟ ਹੋਏਗਾ ਫਿਰ ਪਤਾ ਲੱਗੂਗਾ ਦੌਰਾਨੇ ਤਫਤੀਸ਼।
ਨਹੀਂ, ਪਤਾ ਲੱਗ ਰਿਹਾ ਕਿ ਇਹਦਾ ਕੋਈ ਆਸ਼ਿਕ ਆ, ਉਹਦੇ ਵੱਲੋਂ ਮਾਰਿਆ ਗਿਆ ਜੀ ਆ।
ਲੱਗ ਤੇ ਰਿਹਾ, ਪਰ ਜਦ ਤੱਕ ਅਰੈਸਟ ਨਹੀਂ ਨਾ ਤਦ ਤੱਕ ਕਨਫਰਮ ਨਹੀਂ ਹੋਇਆ।
ਤਾਂ ਕਿਹੜੀ ਚੀਜ਼ ਦੇ ਨਾਲ ਮਾਰ ਕੇ ਕਤਲ ਕੀਤਾ ਗਿਆ ਜੀ?
ਇਹ ਹਥੌੜਾ ਮਿਲਿਆ ਉਹ ਮੌਕੇ ਤੇ, ਉਹਦੇ ਨਾਲ ਸਿਰ 'ਚ ਮਾਰ ਕੇ ਇਹਦਾ ਕਤਲ ਕੀਤਾ।
ਹੂੰ ਹੂੰ। ਤਾਂ ਇਹਦਾ ਘਰ ਵਾਲਾ ਕਿੱਥੇ ਸੀ ਜੀ?
ਘਰ ਵਾਲਾ ਤੇ ਇਹਦਾ ਕੋਈ ਉਹਦਾ ਪਹਿਲਾਂ ਚੱਲ ਰਿਹਾ, ਉਹਨਾਂ ਦਾ ਤਲਾਕ ਦਾ ਕੇਸ ਵੀ ਚੱਲ ਰਿਹਾ।
ਤਾਂ ਮੀਰਾ ਉਹਦੇ ਨਾਲ ਹੀ ਰਹਿ ਰਹੀ ਸੀ ਇੱਥੇ ਅੰਮ੍ਰਿਤਸਰ?
ਨਹੀਂ ਨਹੀਂ, ਵੱਖਰੀ ਰਹਿ ਰਹੀ, ਆਪਣੇ ਬੱਚਿਆਂ ਨਾਲ ਰਹਿ ਰਹੀ ਸੀ, ਦੋ ਬੱਚਿਆਂ ਨਾਲ।
ਅੱਛਾ ਜੀ, ਤਾਂ ਇਹਦਾ ਕਤਲ ਕਰ ਦਿੱਤਾ ਗਿਆ।
ਹਾਂਜੀ।
ਤਾਂ ਕੋਈ ਸੀਸੀਟੀਵੀ ਆਈ ਹੈ ਜੀ?
ਨਹੀਂ, ਉਹ ਉੱਥੇ ਕੈਮਰਾ ਨਹੀਂ ਸੀ ਕੋਈ।
ਹੂੰ ਹੂੰ। ਤਾਂ ਪਤਾ ਲੱਗ ਗਿਆ ਕੌਣ ਆ ਨੌਜਵਾਨ ਜਿਹਦੇ ਵੱਲੋਂ ਇਹ ਕੰਮ ਕੀਤਾ ਗਿਆ?
ਹਾਂ, ਕੋਈ ਮੋਹਨ ਨਾਮ ਦਾ ਵਿਅਕਤੀ ਹੈਗਾ।
ਉਹਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਹੈ?
ਉਹਦੇ ਹਾਂ, ਸਾਰੇ ਸੀਸੀਟੀਵੀ ਕੈਮਰੇ ਫੁਟੇਜ ਖਿਲਾ ਰਹੇ ਆ ਇਹ ਆਪਣੇ ਰਿਲੇਸ਼ਨ ਦੇ ਚੈੱਕ ਕੀਤਾ ਆ, ਪਰ ਹਜੇ ਤੱਕ ਨਹੀਂ ਪਤਾ ਲੱਗਾ।
ਗ੍ਰਿਫਤਾਰੀ ਕੀਤੀ ਹੈ ਜੀ ਉਹਨਾਂ ਨੇ ਬੰਦੇ ਨੂੰ?
ਹਾਂ ਹਾਂ, ਕਰ ਰਹੇ ਆ ਜੀ, ਉਹਤੇ ਰੇਡ ਵੀ ਕਰਾਂਗੇ ਸਾਰੀ ਜਗ੍ਹਾ, ਜਿੱਥੇ ਜਿੱਥੇ ਕਲੂ ਮਿਲੇਗਾ ਉੱਥੇ ਉਹ ਰੇਡ ਕਰਕੇ ਉਹਨੂੰ ਅਰੈਸਟ ਕਰਕੇ ਤੇ ਪੇਸ਼ ਜਿਹੜਾ ਅਦਾਲਤ ਕਰਾਂਗੇ।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।